ਜਦੋਂ ਬੰਦਾ ਬਜ਼ੁਰਗ ਹੋ ਜਾਂਦਾ ਹੈ ਤਾਂ ਉਸ ਦਾ ਖੂਨ ਠੰਡਾ ਪੈ ਜਾਂਦਾ ਹੈ, ਉਸ ਦੇ ਸਰੀਰ ਵਿੱਚ ਓਨੀ ਜਾਨ ਨਹੀਂ ਰਹਿੰਦੀ ਤੇ ਫਿਰ ਕਈ ਵਾਰ ਉਹ ਨਸ਼ੇ ਦਾ ਸਹਾਰਾ ਲੈਂਦੇ ਨੇ। ਪਰ ਅਫਸੋਸ ਵਾਲੀ ਗੱਲ ਹੈ ਕਿ ਅੱਜ ਕੱਲ੍ਹ ਦੇ ਦੌਰ ਦੇ ਵਿੱਚ ਬਹੁਤ ਸਾਰੇ ਨੌਜਵਾਨ ਇੱਦਾਂ ਦੇ ਨੇ ਜੋ ਨਸ਼ੇ ਦਾ ਸਹਾਰਾ ਲੈਂਦੇ ਨੇ। ਸੋਚਣ ਵਾਲੀ ਗੱਲ ਤਾਂ ਇਹ ਹੈ ਕਿ ਅੱਜ ਉਹ ਜਵਾਨੀ ਦੇ ਵਿੱਚ ਜਦੋਂ ਨਸ਼ਾ ਇੰਨਾ ਕਰ ਰਹੇ ਨੇ, ਉਹਨਾਂ ਨੂੰ ਕੁਝ ਵੀ ਕਰਨ ਲਈ ਨਸ਼ੇ ਦੀ ਲੋੜ ਪੈਂਦੀ ਹੈ, ਤਾਂ ਆਉਣ ਵਾਲਾ ਸਮਾਂ ਉਹਨਾਂ ਲਈ ਕਿੰਨਾ ਘਾਤਕ ਹੋ ਸਕਦਾ। ਅੱਜ ਦੀ ਸੱਚੀ ਘਟਨਾ ਦੇ ਵਿੱਚ ਵੀ ਇੱਕ ਨੌਜਵਾਨ ਜੋ ਅਠਾਈ ਸਾਲਾਂ ਦਾ ਸੀ, ਉਸ ਦੀ ਮੌਤ ਹੋ ਜਾਂਦੀ ਹੈ ਤੇ ਜਦੋਂ ਫਿਰ ਉਸ ਦੀ ਮੌਤ ਪਿਛਲਾ ਰਾਜ ਖੁੱਲ੍ਹ ਕੇ ਬਾਹਰ ਆਉਂਦਾ ਹੈ, ਜਦੋਂ ਉਸ ਦੀ ਸੱਚਾਈ ਦਾ ਪਤਾ ਲੱਗਦਾ ਹੈ, ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ ਕਿ ਜਦੋਂ ਨੌਜਵਾਨ ਐਡੀ ਛੋਟੀ ਉਮਰ ਦੇ ਵਿੱਚ ਨਸ਼ਾ ਕਰਨਗੇ ਤਾਂ ਫਿਰ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦਾ ਭਵਿੱਖ ਕੀ ਹੋ ਸਕਦਾ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦਾ ਲਖਨਊ, ਇੱਥੋਂ ਦਾ ਰਹਿਣ ਵਾਲਾ ਮੁੰਡਾ ਦਿਵਿਆਂਸ਼, ਜਿਸ ਦੀ ਉਮਰ ਲਗਭਗ ਅਠਾਈ ਸਾਲ ਸੀ, ਜੋ ਕਿ ਲਖਨਊ ਦੇ ਐਨ ਡੀ ਏ ਕਲੋਨੀ ਦਾ ਰਹਿਣ ਵਾਲਾ ਸੀ। ਗੱਲ ਹੈ ਤੇਰਾਂ ਜਨਵਰੀ ਦੋ ਹਜ਼ਾਰ ਪੱਚੀ ਦੀ। ਇਹ ਮੁੰਡਾ ਇੱਕ ਪ੍ਰਾਈਵੇਟ ਕੰਪਨੀ ਦੇ ਵਿੱਚ ਸੇਲਜ਼ ਅਫਸਰ ਸੀ। ਇਹ ਇੰਦੌਰ ਜਾਂਦਾ ਹੈ। ਇੰਦੌਰ ਜਾਣ ਤੋਂ ਬਾਅਦ ਇਹ ਗਵਾਲੀਅਰ ਆਉਂਦਾ ਹੈ। ਗਵਾਲੀਅਰ ਦੇ ਥਾਟੀਪੁਰ ਥਾਣਾ ਦੇ ਅਧੀਨ ਪੈਂਦੀ ਇੱਕ ਮਸ਼ਹੂਰ ਮਾਰਕੀਟ, ਜਿਸ ਵਿੱਚ ਇੱਕ ਹੋਟਲ ਹੈ ਮੈਕਸਨ, ਉਸ ਦਾ ਤਿੰਨ ਸੌ ਇੱਕ ਨੰਬਰ ਕਮਰਾ ਇਹ ਬੁੱਕ ਕਰਦਾ ਹੈ ਤੇ ਉਸ ਵਿੱਚ ਰਹਿੰਦਾ ਹੈ। ਜਦੋਂ ਰਾਤ ਦੇ ਨੌ ਵੱਜ ਜਾਂਦੇ ਨੇ ਤਾਂ ਇੱਕ ਕੁੜੀ ਦੀ ਐਂਟਰੀ ਹੁੰਦੀ ਹੈ ਇਸ ਹੋਟਲ ਦੇ ਵਿੱਚ। ਉਹ ਹੋਟਲ ਸਟਾਫ ਨੂੰ ਕਹਿੰਦੀ ਹੈ ਕਿ ਮੈਂ ਦਿਵਿਆਂਸ਼ ਦੇ ਕਮਰੇ ਦੇ ਵਿੱਚ ਜਾਣਾ, ਉਸ ਦਾ ਕਮਰਾ ਤਿੰਨ ਸੌ ਇੱਕ ਨੰਬਰ ਹੈ, ਕਿੱਥੇ ਆ ਮੈਨੂੰ ਦੱਸੋ। ਤਾਂ ਇਸ ਨੂੰ ਉਸ ਦੇ ਕਮਰੇ ਦਾ ਪਤਾ ਦੱਸਿਆ ਜਾਂਦਾ ਹੈ। ਹੁਣ ਇਹ ਕੁੜੀ ਉਸ ਕਮਰੇ ਦੇ ਵਿੱਚ ਚਲੀ ਜਾਂਦੀ ਹੈ। ਉਸ ਤੋਂ ਬਾਅਦ ਦੋ ਤਿੰਨ ਘੰਟੇ ਲੰਘ ਜਾਂਦੇ ਆ। ਦੋ ਤਿੰਨ ਘੰਟਿਆਂ ਬਾਅਦ ਇਸ ਕਮਰੇ ਦਾ ਦਰਵਾਜ਼ਾ ਖੁੱਲ੍ਹਦਾ ਹੈ ਤੇ ਅੰਦਰੋਂ ਦਿਵਿਆਂਸ਼ ਨਿਕਲਦਾ ਹੈ। ਉਹ ਬਾਲਕੋਨੀ ਦੇ ਵਿੱਚ ਇੱਧਰ ਉੱਧਰ ਗੇੜੇ ਦੇ ਰਿਹਾ ਸੀ, ਇੱਦਾਂ ਲੱਗ ਰਿਹਾ ਸੀ ਜਿਵੇਂ ਉਸ ਨੂੰ ਕੁਝ ਬੇਚੈਨੀ ਹੋ ਰਹੀ ਹੋਵੇ। ਤੇ ਉਸ ਤੋਂ ਬਾਅਦ ਉਹ ਉੱਥੇ ਪਈ ਇੱਕ ਕੁਰਸੀ ਤੇ ਬੈਠ ਜਾਂਦਾ ਹੈ ਤੇ ਜਦੋਂ ਹੀ ਬੈਠਦਾ ਹੈ, ਬੈਠਣ ਤੋਂ ਬਾਅਦ ਉਹ ਲੁੜਕ ਜਾਂਦਾ ਹੈ। ਹੁਣ ਉਹ ਕੁੜੀ ਚੀਕਾਂ ਮਾਰਦੀ ਹੈ, ਜੋ ਹੋਟਲ ਦਾ ਸਟਾਫ ਹੁੰਦਾ ਉਹ ਆ ਜਾਂਦਾ ਹੈ। ਉਸ ਤੋਂ ਬਾਅਦ ਦਿਵਿਆਂਸ਼ ਨੂੰ ਚੱਕ ਕੇ ਹਸਪਤਾਲ ਲਿਜਾਇਆ ਜਾਂਦਾ ਹੈ। ਹਸਪਤਾਲ ਦੇ ਵਿੱਚ ਡਾਕਟਰ ਜਦੋਂ ਇਸ ਦਾ ਚੈੱਕਅਪ ਕਰਦੇ ਨੇ, ਉਸ ਤੋਂ ਬਾਅਦ ਡਾਕਟਰ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੰਦੇ ਨੇ। ਹੁਣ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਥਾਟੀਪੁਰ ਥਾਣੇ ਦੀ ਪੁਲਿਸ ਮੌਕੇ ਤੇ ਪਹੁੰਚਦੀ ਹੈ।
ਤੇ ਜਦੋਂ ਉਹਨਾਂ ਨੂੰ ਪਤਾ ਲੱਗਦਾ ਕਿ ਮੁੰਡੇ ਦੀ ਮੌਤ ਹੋ ਗਈ, ਤਾਂ ਉਹ ਹੁਣ ਉਸ ਕੁੜੀ ਨੂੰ ਹਿਰਾਸਤ ਦੇ ਵਿੱਚ ਲੈਂਦੇ ਨੇ ਤੇ ਉਸ ਤੋਂ ਸਾਰੀ ਕਹਾਣੀ ਜਾਣਨਾ ਚਾਹੁੰਦੇ ਸੀ ਕਿ ਐਦਾਂ ਦਾ ਕੀ ਹੋ ਗਿਆ, ਇੱਕ ਅਠਾਈ ਸਾਲਾ ਨੌਜਵਾਨ ਜੋ ਕਿ ਬਿਲਕੁਲ ਰਿਸ਼ਟ ਪੁਸ਼ਟ ਸੀ, ਉਸ ਦੀ ਮੌਤ ਹੋ ਗਈ। ਤਾਂ ਹੁਣ ਜੋ ਕੁੜੀ ਸੀ ਉਹ ਦੱਸਦੀ ਹੈ ਕਿ ਮੈਂ ਕੁਝ ਨਹੀਂ ਕੀਤਾ, ਮੈਂ ਤਾਂ ਦਿਵਿਆਂਸ਼ ਦੀ ਪ੍ਰੇਮਿਕਾ ਗੀ, ਮੈਂ ਦਿੱਲੀ ਦੀ ਰਹਿਣ ਵਾਲੀ ਹਾਂ ਤੇ ਮੈਨੂੰ ਦਿਵਿਆਂਸ਼ ਨੇ ਕਿਹਾ ਸੀ ਕਿ ਮੈਂ ਇੰਦੌਰ ਤੋਂ ਗਵਾਲੀਅਰ ਦੇ ਵਿੱਚ ਆਵਾਂਗਾ ਤੇ ਮੈਕਸਨ Hotel ਦੇ ਵਿੱਚ ਰੁਕਾਂਗਾ ਤੇ ਤੂੰ ਮੇਰੇ ਕੋਲ ਆ ਜਾਵੀਂ। ਮੈਂ ਦਿੱਲੀ ਤੋਂ ਇਸ ਕੋਲ ਮਿਲਣ ਆਈ ਸੀ, ਅਸੀਂ ਅਕਸਰ ਪਹਿਲਾਂ ਵੀ ਮਿਲਦੇ ਹਾਂ ਤੇ ਅਸੀਂ ਪਾਰਟੀ ਕਰਨ ਤੋਂ ਬਾਅਦ ਇੱਕ ਦੂਜੇ ਦੇ ਨਾਲ ਸੰਬੰਧ ਬਣਾਉਣੇ ਸੀ। ਤੇ ਮੈਂ ਜਦੋਂ ਦਿਵਿਆਂਸ਼ ਕੋਲ ਪਹੁੰਚਦੀ ਹਾਂ ਤਾਂ ਦਿਵਿਆਂਸ਼ ਸ਼ਰਾਬ ਪੀ ਰਿਹਾ ਸੀ, ਸਿਗਰਟਾਂ ਵੀ ਪੀ ਰਿਹਾ ਸੀ। ਉਸ ਤੋਂ ਥੋੜ੍ਹਾ ਸਮਾਂ ਬਾਅਦ ਦਿਵਿਆਂਸ਼ ਨੇ ਗੋਲੀਆਂ ਖਾਧੀਆਂ। ਗੋਲੀਆਂ ਖਾਣ ਤੋਂ ਬਾਅਦ ਇਹ ਫੇਰ ਸਿਗਰਟਾਂ ਵਗੈਰਾ ਪੀਣ ਲੱਗ ਗਿਆ। ਕਮਰੇ ਦੇ ਵਿੱਚ ਬਹੁਤ ਜ਼ਿਆਦਾ ਧੂੰਆਂ ਹੋ ਗਿਆ ਤੇ ਦਿਵਿਆਂਸ਼ ਨੂੰ ਬੇਚੈਨੀ ਹੋਣ ਲੱਗੀ। ਉਸ ਤੋਂ ਬਾਅਦ ਦਿਵਿਆਂਸ਼ ਨੇ ਕਿਹਾ ਕਿ ਕਮਰੇ ਦਾ ਗੇਟ ਆ ਉਹ ਖੋਲ੍ਹ ਦੇ। ਮੈਂ ਕਮਰੇ ਦਾ ਗੇਟ ਖੋਲ੍ਹ ਦਿੱਤਾ ਤੇ ਦਿਵਿਆਂਸ਼ ਬਾਲਕੋਨੀ ਦੇ ਵਿੱਚ ਗੇੜੇ ਦੇਣ ਲੱਗਾ। ਇਸ ਨੂੰ ਬੇਚੈਨੀ ਹੋ ਰਹੀ ਸੀ ਤੇ ਫੇਰ ਇੱਕ ਕੁਰਸੀ ਤੇ ਬੈਠ ਗਿਆ। ਕੁਰਸੀ ਤੇ ਬੈਠਣ ਤੋਂ ਬਾਅਦ ਅਚਾਨਕ ਇਹ ਡਿੱਗ ਪੈਂਦਾ ਤੇ ਇਸ ਨੂੰ ਚੱਕ ਕੇ ਅਸੀਂ ਹਸਪਤਾਲ ਲੈ ਕੇ ਆਏ ਤੇ ਡਾਕਟਰਾਂ ਨੇ ਇਸ ਨੂੰ ਮ੍ਰਿਤਕ ਘੋਸ਼ਿਤ ਕਰ ਦਿੱਤਾ। ਪੁਲਿਸ ਨੇ ਹੁਣ ਜੋ ਬਾਡੀ ਸੀ ਉਹ ਪੋਸਟਮਾਰਟਮ ਲਈ ਭੇਜ ਦਿੱਤੀ ਤੇ ਜੋ ਕਮਰਾ ਸੀ ਉਸ ਦੀ ਜਦੋਂ ਤਲਾਸ਼ੀ ਲੈਤੀ ਗਈ ਤਾਂ ਉਸ ਕਮਰੇ ਦੇ ਵਿੱਚੋਂ ਸੈਕਸ ਪਾਵਰ ਵਧਾਉਣ ਵਾਲੀਆਂ ਗੋਲੀਆਂ ਦਾ ਇੱਕ ਰੈਪਰ ਮਿਲਿਆ। ਤਾਂ ਹੁਣ ਪੁਲਿਸ ਨੂੰ ਪਤਾ ਲੱਗਿਆ ਕਿ ਦਿਵਿਆਂਸ਼ ਨੇ ਜੋ ਕੁੜੀ ਗੱਲ ਕਰ ਰਹੀ ਸੀ ਦਵਾਈ ਖਾਣ ਦੀ, ਉਹ ਅਸਲ ਵਿੱਚ ਸੈਕਸ ਪਾਵਰ ਵਧਾਉਣ ਵਾਲੀਆਂ ਗੋਲੀਆਂ ਖਾਧੀਆਂ ਸੀ। ਇੱਧਰ ਡਾਕਟਰਾਂ ਨੇ ਵੀ ਜਦੋਂ ਦਿਵਿਆਂਸ਼ ਦਾ ਪੋਸਟਮਾਰਟਮ ਕੀਤਾ ਤਾਂ ਉਹਨਾਂ ਨੇ ਇਹ ਗੱਲ ਕਹੀ ਕਿ ਸ਼ਾਇਦ ਜੋ ਦਿਵਿਆਂਸ਼ ਸੀ ਉਸਨੇ ਸ਼ਰਾਬ ਵੀ ਪੀਤੀ, ਸਿਗਰਟਾਂ ਵੀ ਪੀਤੀਆਂ ਤੇ ਜੋ ਸੈਕਸ ਪਾਵਰ ਵਧਾਉਣ ਵਾਲੀਆਂ ਗੋਲੀਆਂ ਉਹ ਵੀ ਖਾਧੀਆਂ। ਇਸ ਕਾਰਨ ਦਿਵਿਆਂਸ਼ ਦਾ ਜੋ ਬਲੱਡ ਪ੍ਰੈਸ਼ਰ ਸੀ ਉਹ ਵੱਧ ਗਿਆ ਹੋਵੇਗਾ ਤੇ ਉਸ ਤੋਂ ਬਾਅਦ ਉਸ ਨੂੰ ਹਾਰਟ ਅਟੈਕ ਹੋ ਗਿਆ ਹੋਵੇਗਾ, ਇਸ ਕਾਰਨ ਉਸ ਦੀ ਮੌਤ ਹੋਈ ਹੋਵੇਗੀ। ਜਾਣੀ ਡਾਕਟਰਾਂ ਦਾ ਇਹ ਮੰਨਣਾ ਗਾ, ਡਾਕਟਰ ਇਹ ਗੱਲ ਦਾ ਸ਼ੱਕ ਜਤਾ ਰਹੇ ਆ। ਬਾਕੀ ਜੋ ਤਸਵੀਰ ਹੈ ਉਹ ਜਦੋਂ ਪੋਸਟਮਾਰਟਮ ਦੀ ਰਿਪੋਰਟ ਆਵੇਗੀ ਉਸ ਤੋਂ ਬਾਅਦ ਹੀ ਸਾਫ਼ ਹੋਵੇਗੀ ਕਿ ਅਸਲ ਵਿੱਚ ਗੱਲ ਕੀ ਸੀ। ਪਰ ਡਾਕਟਰਾਂ ਦਾ ਮੰਨਣਾ ਇਹੀ ਹੈ ਕਿ ਜੋ ਮੁੰਡੇ ਨੇ ਸੈਕਸ ਪਾਵਰ ਵਧਾਉਣ ਵਾਲੀਆਂ ਗੋਲੀਆਂ ਖਾਧੀਆਂ ਤੇ ਸ਼ਰਾਬ ਪੀਤੀ ਆ, ਉਸ ਨਾਲ ਇਸ ਦਾ ਬਲੱਡ ਪ੍ਰੈਸ਼ਰ ਵੱਧ ਗਿਆ ਹੋਵੇਗਾ ਤੇ ਜਿਸ ਨਾਲ ਇਸ ਨੂੰ ਹਾਰਟ ਅਟੈਕ ਹੋ ਗਿਆ ਹੋਵੇਗਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ, ਤੁਹਾਨੂੰ ਸਤਰਕ ਕਰਨਾ ਹੈ ਕਿ ਕਿਵੇਂ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਛੋਟੀਆਂ-ਛੋਟੀਆਂ ਉਮਰਾਂ ਦੇ ਮੁੰਡੇ ਨਸ਼ਾ ਕਰਦੇ ਨੇ ਤੇ ਸੰਬੰਧ ਬਣਾਉਣ ਲਈ ਉਹਨਾਂ ਨੂੰ ਸੈਕਸ ਪਾਵਰ ਦੀਆਂ ਗੋਲੀਆਂ ਖਾਣੀਆਂ ਪੈਂਦੀਆਂ ਜਾਂ ਸੈਕਸ ਵਧਾਉਣ ਲਈ ਦਵਾਈ ਖਾਣੀ ਪੈਂਦੀ ਹੈ।
ਸੋਚਣ ਵਾਲੀ ਗੱਲ ਇਹ ਹੈ ਕਿ ਇਹਨਾਂ ਨੌਜਵਾਨਾਂ ਦਾ ਆਉਣ ਵਾਲੇ ਸਮੇਂ ਦੇ ਵਿੱਚ ਕੀ ਭਵਿੱਖ ਹੈ, ਇਹ ਆਉਣ ਵਾਲੇ ਸਮੇਂ ਦੇ ਵਿੱਚ ਇਹਨਾਂ ਦੀ ਜ਼ਿੰਦਗੀ ਕਿੱਦਾਂ ਦੀ ਹੋਵੇਗੀ? ਕਿਉਂਕਿ ਪਹਿਲਾਂ ਆਪਾਂ ਇਹੀ ਸੁਣਦੇ ਸੀ ਕਿ ਜਦੋਂ ਲੋਕ ਬਜ਼ੁਰਗ ਹੋ ਜਾਂਦੇ ਨੇ, ਜਦੋਂ ਉਹਨਾਂ ਦੀ ਏਜ ਵੱਧ ਜਾਂਦੀ ਹੈ, ਤਾਂ ਉਹ ਇੱਦਾਂ ਦੀਆਂ ਚੀਜ਼ਾਂ ਦੀ ਵਰਤੋਂ ਕਰਦੇ ਨੇ, ਪਰ ਜਦੋਂ ਅਠਾਈ ਅਠਾਈ ਸਾਲਾਂ ਦੇ ਨੌਜਵਾਨ ਹੀ ਇੱਦਾਂ ਦੀਆਂ ਦਵਾਈਆਂ ਦੀ, ਇੱਦਾਂ ਦੀਆਂ ਗੋਲੀਆਂ ਦੀ ਵਰਤੋਂ ਕਰਨਗੇ, ਤਾਂ ਉਹਨਾਂ ਦਾ ਆਉਣ ਵਾਲਾ ਭਵਿੱਖ ਹੈ ਉਹ ਜ਼ਿਆਦਾ ਵਧੀਆ ਮੇਰੇ ਖਿਆਲ ਦੇ ਵਿੱਚ ਨਹੀਂ ਹੈ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।